ਅੱਗੇ ਚਿਪਕਾਏ ਜਾਣਗੇ।
ਕਿ ਜੇਕਰ ਅਸੀਂ ਕੁੱਲ ਪ੍ਰਾਪਰਟੀ ਦੀ ਗੱਲ ਕਰੀਏ ਤਾਂ ਕੁੱਲ ਪ੍ਰਾਪਰਟੀ ਜਿਹੜੀ ਹੈ ਇੱਕ ਕਰੋੜ ਪੈਂਤੀ ਲੱਖ ਦੀ ਪ੍ਰਾਪਰਟੀ ਜਿਹੜੀ ਸੀ ਉਹ
ਬਰਸਾਤ ਨੇ ਮਹਿਲਾ ਕਾਂਸਟੇਬਲ ਅਮਨਦੀਪ ਮਾਮਲਾ ਤਾਂ ਜਿਹੜੀ ਚਰਚਾ ਦੇ ਵਿੱਚ ਬਣੀ, ਤਾਂ ਇਹ ਵੀ ਗੱਲ ਕਹੀ ਜਾ ਰਹੀ ਸੀ ਵੀ ਜਿਹੜੇ ਨਸ਼ਾ ਤਸਕਰ ਨੇ ਜਾਂ ਜਿਹੜੇ ਕੋਈ ਲੋਕ ਨੇ, ਉਹਨਾਂ ਦੇ ਘਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦੀ ਕੋਠੀਆਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ।
ਅਮਨਦੀਪ ਕੌਰ ਦੀ ਜਿਹੜੀ ਹੈ ਉਹ ਫਰੀਜ਼ ਕੀਤੀ ਗਈ ਹੈ, ਜਿਸ ਦੇ ਵਿੱਚ ਕੋਠੀ ਜਿਹੜੀ ਹੈ ਉਹ ਕੋਠੀ ਤੋਂ ਇਲਾਵਾ ਜਿਹੜੇ ਹੋਰ ਜਿਹੜੇ
ਸੀਜ਼ ਕੀਤੀ ਗਈ ਹੈ, ਕੀ ਆ ਪੂਰਾ ਮਾਮਲਾ?
ਅ, ਪਿਛਲੇ ਦਿਨਾਂ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ, ਉਹਦੇ ਅਸੀਂ ਜਿਹੜਾ ਹੈਗਾ ਅ, ਇੱਕ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ। ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਹੈ, ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ। ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ, ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਆ, ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ, ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਘੜੀ। ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇ ਹੈਗੇ। ਅਸੀਂ ਉਹ ਅ, ਕਾਨੂੰਨੀ ਪ੍ਰ- ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਅੱਜ ਉਹਦੇ ਗੇਟ ਦੇ ਬਾਹਰ ਜਿਹੜੇ ਸੀ ਚਿਪਕਾਉਣ ਦੇ ਲਈ ਆਏ ਹਾਂ।
ਸਰ, ਕੋਠੀ ਤੋਂ ਇਲਾਵਾ ਹੋਰ
ਨਹੀਂ, ਸਾਡੇ ਕੋਲ ਜਿਹੜੇ ਨੋਟਿਸ ਆਏਗਾ ਜਾਂ ਸਾ- ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ, ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਫ੍ਰੀਜ਼ ਕੀਤੀ।
ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ?
ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ, ਇੱਕ ਜਿਹੜਾ ਹੈਗਾ ਪਲਾਟ, ਇੱਕ ਮੋਟਰਸਾਈਕਲ ਹੈ, ਇੱਕ ਥਾਰ ਗੱਡੀ ਹੈ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ, ਜਿਹਦੇ ਸਾਨੂੰ ਫ੍ਰੀਜ਼ਿੰਗ ਆਰਡਰ ਮਸੂਲ ਹੋਇਆ।
ਪਲਾਟ? ਅ, ਸਰ ਸਰ ਗੱਲ ਕਰੀਏ ਇਸ ਤੋਂ ਬਾਅਦ ਪ੍ਰਕਿਰਿਆ ਕੀ ਹੈ? ਸੇਲ ਪਰਚੇਜ ਕਰ ਸਕਦੇ ਆ ਜਾਂ ਨਹੀਂ, ਜਾਂ ਇੱਥੇ ਰਿਹਾਇਸ਼ ਰਹੇਗੀ?
ਨਹੀਂ, ਇਸ ਮਕਾਨ ਨੂੰ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ ਜੀ। ਬਾਕੀ ਜੋ ਮਾਨਯੋਗ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ, ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅ, ਅ, ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਾਰਵਾਈ ਹੋਊਗੀ ਅੱਗੇ ਅਸੀਂ- ਅੱਗੇ ਅਸੀਂ ਉਹ ਕਾਰਵਾਈ ਕਰਾਂਗੇ।
ਠੀਕ ਠੀਕ।
ਜੀ। ਫ੍ਰੀਜ਼ਿੰਗ ਆਰਡਰ ਹੋਇਆ ਹੈਗਾ, ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ, ਤਿੰਨ ਮੋਬਾਈਲ, ਇੱਕ ਘੜੀ, ਅਹ, ਇਹ ਚੀਜ਼ਾਂ ਦੀ ਜਿਹੜੀ ਹੈਗੀ ਫ੍ਰੀਜ਼ਿੰਗ ਦੇ ਸਾਡੇ ਕੋਲ ਆਰਡਰ।
ਕਿਹੜੀ ਕਿਹੜੀ ਚੀਜ਼ ਦੇ ਸਰ ਫਰੀਜ਼ ਕਰਨ ਦੇ ਆਰਡਰ ਤੁਹਾਡੇ ਕੋਲ ਆਪਣੇ ਕੋਲ?
ਮੈਂ ਇੱਕ ਤੇ ਇਹ ਕੋਠੀ ਹੈਗੀ ਜੀ ਬਰਾਟ ਗ੍ਰੀਨ ਦੀ,
ਕਿੰਨੀ ਅਮਾਉਂਟ ਹੈ ਇਹਦੀ ਕੋਠੀ ਦੀ?
ਨੜਿੰਨਵੇਂ ਲੱਖ।
ਨੜਿੰਨਵੇਂ ਲੱਖ ਦੀ। ਤੇ ਇਸ ਤੋਂ ਇਲਾਵਾ ਹੋਰ ਜਿਵੇਂ?
ਇਹ ਟੋਟਲ ਜਿਹੜੀ ਹੈਗੀ ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਸਮਥਿੰਗ ਦੀ ਜਿਹੜੀ ਪ੍ਰਾਪਰਟੀ ਇਹਨਾਂ ਦੀ ਜਿਹੜੀ ਸੀ ਫ੍ਰੀਜ਼ ਹੋਈ।
ਕਿਹੜੀ ਕਲੋਨੀ 'ਚ ਸਰ ਇਹ?
ਇਹ ਬਰਾਟ ਗ੍ਰੀਨ ਕਲੋਨੀ।
ਹੋਰ ਵੀ ਸਰ ਜਿਹੜੇ?
ਇੱਕ ਇੱਥੇ ਰਿੰਗ ਰੋਡ ਦੇ ਉੱਪਰ ਪਲਾਟ ਹੈਗਾ ਗਾ, ਉਹ ਵੀ ਉਹਦੇ ਵੀ ਸਾਡੇ ਕੋਲ ਫ੍ਰੀਜ਼ਿੰਗ ਦੇ ਆਰਡਰ ਆਏ ਹੈਗੇ, ਇੱਕ ਥਾਰ ਗੱਡੀ ਦੇ ਆਏ ਹੈਗੇ, ਇੱਕ ਬੁਲਟ ਮੋਟਰਸਾਈਕਲ ਹੈਗਾ ਤੇ ਤਿੰਨ ਮੋਬਾਈਲ ਅ, ਜਿਹੜੇ ਹੈਗੇ ਔਰ ਇੱਕ ਜਿਹੜੀ ਹੈਗੀ ਘੜੀ। ਇਹਨਾਂ ਚੀਜ਼ਾਂ ਦੇ ਸਾਡੇ ਕੋਲ ਫ੍ਰੀਜ਼ਿੰਗ ਆਰਡਰ
ਸਰ, ਜਿਹੜੀ ਮੂਵਿੰਗ ਪ੍ਰਾਪਰਟੀ ਹੈ, ਜਿਵੇਂ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਕਬਜ਼ੇ 'ਚ ਲਓਗੇ, ਕੀ ਕਰੋਗੇ?
ਜੀ। ਨਹੀਂ, ਅ, ਕਬਜ਼ੇ 'ਚ ਨਹੀਂ ਜੀ, ਇਹ- ਇਹ ਮਤਲਬ ਅੱਗੇ ਇਹਨੂੰ ਖਰੀਦ ਵੇਚ ਨਹੀਂ ਕਰ ਸਕਣਗੇ ਜੀ।
ਫਿਰ ਰਹਿਣਗੇ ਕਿੱਥੇ?
ਹਾਂਜੀ।
ਵਹੀਕਲ ਰਹਿਣਗੇ ਕਿੱਥੇ?
ਵਹੀਕਲ ਤੇ ਜੀ ਯੂਜ਼ ਯੂਜ਼ ਤਾਂ ਕਰ ਹੀ ਸਕਦੇ। ਯੂਜ਼ ਦਾ ਤਾਂ ਜਿੰਨਾ ਚਿਰ ਮਾਨਯੋਗ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਉਹਨਾਂ ਚਿਰ ਤਾਂ ਯੂਜ਼ ਤਾਂ ਕਰ ਹੀ ਸਕਦੇ ਆ। ਜਿਹੜਾ ਨਹੀਂ, ਜਿਹੜੀ ਥਾਰ ਗੱਡੀ ਹੈਗੀ ਉਹ ਤਾਂ ਸਾਡੇ ਕਬਜ਼ੇ ਦੇ ਵਿੱਚ ਹੈਗੀ।
ਪੁਲਿਸ ਦੇ ਅੰਡਰ ਰਹਿਣਗੇ?
ਸਰ, ਦੋ ਥਾਰ ਦੇ ਗੱਡੀਆਂ ਦੱਸੀ ਜਾ ਰਹੀ ਹੈ।
ਨਹੀਂ, ਇੱਕੋ ਥਾਰ, ਇੱਕੋ ਥਾਰ ਗੱਡੀ।
ਇੱਕੋ ਹੀ ਹੈ।
ਟੋਟਲ ਕਿੰਨੀ?
ਤਿੰਨ ਮੋਬਾਈਲ ਹੋ ਗਏ।